ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਬਾਈ ਬੱਗੇ ਕੋਲੇ ਚੰਗੀ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਚੰਗੇ ਚੰਗੇ ਸਾਈਜ਼ ਵਾਲੀਆਂ, ਤੇ ਪਿੰਡ ਚੌਕੇ ਤੋਂ ਵੀਡੀਓ ਕਵਰ ਕਰ ਰਹੇ ਹਾਂ।
ਪੂਰੇ ਟੌਪ ਦੇ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਬੱਗੇ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ, ਇੱਕ ਨੰਬਰ ਬਾਈ, ਕਿਰਪਾ ਪਰਮਾਤਮਾ ਦੀ।
ਤੇ ਹੋਰ ਫਿਰ ਕਿਵੇਂ ਕੰਮ ਕਾਰ, ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਕੰਮਕਾਰ ਪੂਰਾ ਵਧੀਆ ਚੱਲਦਾ, ਪੂਰਾ ਵਧੀਆ ਯਾਰ, ਘੰਟੇ ਤੋਂ ਘੰਟੇ ਮਾਲ ਵਿਕ ਜਾਂਦਾ ਬਾਈ ਯਾਰ।
ਓਕੇ ਓਕੇ। ਤੇ ਬਾਈ ਜੀ ਅੱਜ ਕਿੰਨੀਆਂ ਦਿਖਾ ਰਹੇ ਆ?
ਆਪਣਾ ਦੋ ਬੈੜਾਂ ਬਾਈ, ਇੱਕ ਗਰਲੈਂਡੋ ਪਿਓਰ ਸੁਣ, ਇੱਕ ਦੂਜੀ ਹੈ, ਦੋ ਬਲੀਗਾ
ਹੂੰ ਐਚ ਐਫ। ਤੇ ਬਾਈ ਜੀ ਪਹਿਲਾਂ ਤਾਂ ਨਾਮ ਐਡਰੈਸ ਬੋਲ ਦਿਓ ਆਪਣਾ।
ਬਾਈ। ਬੱਗ ਨਾ ਬੱਗਾ ਸਿੰਘ ਜੀ, ਪਿੰਡ ਚੌਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਦੀ।
ਨਾਮ ਬੱਗਾ ਸਿੰਘ, ਨੰਬਰ ਜੀ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ।
ਓਕੇ, ਅੱਜ ਦੋ ਦਿਖਾ ਰਹੇ ਆ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖ ਰਹੇ ਆ ਬਾਈ ਜੀ, ਦੂਜਾ ਸੂਆ ਸੂਣੀ ਹੈ ਤੇ ਸਾਈਜ਼ ਫਿਰ ਬੜਾ ਵੱਡਾ ਹਨਾ।
ਬਾਈ ਦੂਜਾ ਸੂਆ ਸੂਣੀ ਆ ਬੈੜ। ਹਾਂ ਬੈੜ ਬਾਈ ਇੱਕ ਨੰਬਰ ਦਾ ਧਰਾ ਥਾਂ ਸੁਣ ਲੇਵਾ ਬੈੜ ਦਾ ਲੇਵਾ ਕਿਵੇਂ ਦੇਖ, ਇੱਕ ਨੰਬਰ ਬੈੜ ਆ ਬਾਈ,
ਹੂੰ ਆਹ ਦੇਖੋ ਜੀ, ਥਣ ਲੇਵਾ ਕਰੋ ਨੇੜ ਤੋਂ ਚੈੱਕ। ਆਹ ਦੇਖੋ ਜੀ, ਤੇ ਵੀਰੇ ਇੱਕ ਫਿਟਿੰਗ ਵਾਲਾ ਲੇਵਾ, ਅੱਗੇ ਪਿੱਛੇ ਦਾ ਹਵਾਨਾ ਹਨਾ।
ਨਾਭੀ ਥਾਣ ਬਾਈ।
ਹੂੰ ਆ ਵੀ ਥਾਣਾ ਜੀ।
ਦੁੱਧ ਨੇ ਬਾਈ ਕਿਲੋ ਦਿੱਤਾ ਪਹਿਲੇ ਸੂਏ, ਐਤਕੀ ਤੇਈ ਚੌਵੀ ਕਿਲੋ ਦੁੱਧ ਦੂ ਬੈੜ, ਗਰੰਟੀ ਹੋਈ ਯਾਰ ਆਪਣੀ ਬਾਈ ਕਿਲੋ ਦਾ ਬੈੜ ਦੀ ਦੁੱਧ ਦੀ।
ਐਤਕੀ ਫਿਰ ਖੋਲੋ ਜੀ, ਤੋਰਾ ਕਰਾ ਕੇ ਚੈੱਕ। ਹੂੰ ਕੁਆਲਿਟੀ ਚੰਗੀ ਹੈ ਜੀ, ਬਾਕੀ ਸੂਆ ਨਹੀਂ ਦੂਜੇ ਤੋਂ ਤੀਜਾ, ਠੀਕ ਹੈ ਜੀ।
ਹਾਂ ਭਾਈ ਦਿਨ ਬਾਈ ਪੰਜ ਤੋਂ ਛੇ ਪਏ ਇਹਦੇ।
ਹੂੰ ਦਿਨ ਪੰਜ ਤੋਂ ਛੇ ਪਏ ਆ। ਤੇ ਜੇ ਆਪਾਂ ਕੁਆਲਿਟੀ ਦੀ ਗੱਲ ਕਰ ਲਈਏ, ਮਾੜੇ ਮਾੜੇ ਜੀ ਨਾ, ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ।
ਜੁਗਾੜ ਦੇਖ ਯਾਰ ਬੈੜ ਦਾ,
ਲੈ ਚਲੋ ਜੀ। ਤੇ ਜੇ ਆਪਾਂ ਗੱਲ ਕਰ ਲਈਏ, ਚਾਪੜ ਵਰਗੀ ਪਈ ਆ ਹਨਾ ਬਾਈ।
ਦੇਖ ਬਾਈ ਬੈੜ ਮਹਾ ਯਾਰ ਬਾਈ, ਥਣ ਲੇਵਾ ਵੀ ਦੇਖ ਬੈੜ, ਦਸ ਪਿੰਡਾਂ 'ਚ ਨਹੀਂ ਯਾਰ ਇਹੋ ਜਿਹੀ ਮਿਲਦੀ ਬੈੜ।
ਹੂੰ ਆਹ ਦੇਖੋ ਜੀ। ਹੂੰ ਆਹ ਦੇਖੋ ਜੀ, ਥਣ ਲੇਵਾ ਦੇਖੋ, ਬਾਹਰ ਨੂੰ ਕੱਢੀ ਫਿਰਦੀ।
ਦੇਖ ਬਾਈ ਠੰਡੀਆਂ ਠੁੰਡੀਆਂ ਬਾਲੀਆਂ ਬਾਈ ਯਾਰ, ਇੱਕ ਨੰਬਰ ਆ।
ਹੂੰ ਲਿਆਓ ਜੀ।
ਲੈ ਫੇ ਦੇਖ ਫੇ ਮੂੰਹ ਨਿੱਕਾ ਜਿਹਾ, ਨਿੱਕੇ ਨਿੱਕੇ ਕੰਨ ਬਾਈ, ਆਰਾਮ ਨਾਲ ਖੁੱਲਾ ਜਗਾੜ ਵਾਲੀ ਬੈੜ ਆ ਯਾਰ, ਉਹ ਨਹੀਂ ਗੱਲ ਦੇ ਵੀ ਮਰੀਆਂ ਜਿਹੀਆਂ ਬੈੜਾਂ ਨਹੀਂ ਯਾਰ।
ਤੇ ਬਾਕੀ ਦਾ ਫੇਸ ਚੰਗਾ, ਰੰਗ ਪ੍ਰਿੰਟ ਪੂਰੇ ਚੰਗੇ। ਫਿਰ ਦੇ ਦੂਗੀ ਤੇਈ ਕਿਲੋ। ਓਕੇ ਜੀ। ਹੂੰ ਆਹ ਦੇਖੋ ਜੀ, ਮਰੀਆਂ ਨਹੀਂ ਵੀਰੇ, ਜਾਨ ਵਾਲੀਆਂ।
ਹਾਂ ਵੀ ਲਿੱਸੀਆਂ ਜਿਹੀਆਂ ਹੋਣ ਜਾਂ ਤੁਰਿਆ ਨਾ ਜਾਵੇ ਹੈ,
ਹੂੰ ਆਹ ਦੇਖੋ ਜੀ, ਥਣ ਲੇਵਾ ਤੁਹਾਨੂੰ ਨੇੜ ਤੋਂ ਕਰਾ ਦਿਆਂ ਚੈੱਕ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਮੂੰਹ ਮਾ ਦਿਖਾ ਜਾਂਦੇ ਕਿੰਨਾ ਸੋਹਣਾ ਜਮਾ।
ਫੇਸ ਕੁਆਲਿਟੀ ਕਰੋ ਇੱਕ ਨੰਬਰ ਚੈੱਕ। ਬਾਈ ਜੀ ਕੀ ਡਿਮਾਂਡ ਆ ਗਈ ਇਹਦੀ?
ਬਾਈ ਫੋਨ ਤੇ ਕਰਿਆ ਬਾ, ਵੇਚਣ ਵਾਲੀ ਗੱਲ ਹੀ ਕਰਾਂਗੇ ਬੈੜ ਦੀ।
ਵੇਚਣ ਵਾਲੀ ਗੱਲ ਹੀ ਕਰਾਂਗੇ, ਬਾਲੀ ਤਾਂ ਨਹੀਂ ਬੱਟ ਵਗਲ ਤੇ
ਹਾਂ ਯਾਰ ਲੋਕ ਤਾਂ ਨੱਬੇ ਨੱਬੇ ਮੰਗਦੇ, ਆਪਾਂ ਵੀ ਨਹੀਂ ਮੰਗਦੇ, ਮੈਂ ਮੁੱਲ ਉਨੇ ਕਰਾਂ ਵੇਚਾਂਗੇ।
ਬਸ ਠੀਕ ਆ। ਦੋ ਨੰਬਰ ਬਾਈ।
ਇਹ ਬਾਈ ਦੂਜਾ ਸੂਆ ਬੈੜ, ਇਹਨੇ ਵੀ ਸੂਣਾ, ਇਹਨੇ ਬਾਈ ਬਾਈ ਕਿਲੋ ਦੁੱਧ ਕੱਢਿਆ।
ਓਕੇ, ਬਾਈ ਕਿਲੋ ਕੱਢਿਆ ਵਾ।
ਹਾਂ ਅਸੀਂ ਤਾਂ ਪੱਚੀ ਪੱਚੀ ਕਿਲੋ ਦੁੱਧ ਦੇਖ ਬੈੜ ਹਜੇ ਲੈਂਦੇ ਆ, ਛੇ ਤੋਂ ਸੱਤ ਦਿਨ ਪਾਇਆ ਬਾਈ ਬੈੜ ਦੇ।
ਤੇ ਐਤਕੀ ਫਿਰ ਸਾਈਜ਼ ਬੜਾ ਵੱਡਾ ਹਨਾ, ਛੇ ਤੋਂ ਸੱਤ ਦਿਨ ਬਾਕੀ।
ਦੇਖ ਠੰਡੀ ਹਾਂ ਠੰਡ ਤੁਹਾਨੂੰ ਦੇਖ ਬਾਈ, ਮੈਸਾਂ ਨਾਲ ਦਾ ਲੇਵਾ ਯਾਰ ਜਮਾਂ ਜਾਨ ਦਾ ਦੇਖ ਤੂੰ ਬੈਠ ਜਾ।
ਹੂੰ ਫੁੱਲ ਠੰਡੀ ਤੇ ਲੇਵੇ ਲੂਵੇ ਦੀ ਫਿਟਿੰਗ ਬੜੀ ਚੰਗੀ ਆ ਨਾ। ਆਹ ਦੇਖੋ ਜੀ, ਹਾਂਜੀ ਲਿਆਓ ਵੀਰੇ। ਹੂੰ ਫੁੱਲ ਜਾਨ, ਫੁੱਲ ਕੱਦ, ਫੁੱਲ weight ਆ।
ਹਾਂ
ਤੇ ਬਾਕੀ ਦਾ ਫੇਸ ਇੱਕ ਨੰਬਰ ਆ।
ਪਿਓਰ ਗਰਲੈਂਡੋ।
ਤੇ ਬਾਕੀ ਦਾ ਮੋਟੇ ਮੋਟੇ ਅੰਗਾ ਪੈਰਾਂ ਦੀ ਆ ਹਨਾ, ਗਰਮੀ ਗੁਰਮੀ ਨਹੀਂ ਇਹਦੇ ਨੇੜੇ ਤੇੜੇ ਆਉਣੀ।
ਹਾਂ ਦੇਖ ਤੂੰ ਬਾਜਨ ਬਾਈ, ਸੇਵਾ ਕਰੀ ਅਗਲੇ ਨੇ, ਤਿੰਨ ਚਾਰ ਕੱਟੇ ਫੀਡ ਦੇ ਜਾ ਰਿਹਾ ਬੈਠ ਨੂੰ।
ਹੂੰ ਸੇਵਾ ਕਰੀਏ, ਕਹਿਣ ਦਾ ਭਾਵ ਘਰ ਖਵਾਇਆ ਵਾ।
ਹਾਂ ਦੇਖ ਤੂੰ ਠੰਡੀ ਬਾਈ ਇੰਨੀ ਆ ਯਾਰ, ਰੱਬ ਦਾ ਨਾਂ ਯਾਰ।
ਹੂੰ ਆਹ ਦੇਖੋ ਜੀ। ਹੂੰ ਲਓ ਆਹ ਦੇਖੋ ਜੀ, ਲੈ ਚਲੋ ਵੀਰੇ।
ਲੈ ਬਾਈ ਪੂਛ ਚੱਕ ਕੇ ਖੜੀ ਲੈ, ਬੜਾ ਸਿਰਾ ਬੈੜ ਆ ਯਾਰ।
ਤੇ ਥਣ ਥੁਣ ਬੜਾ ਗੁੱਲੇ ਵਾਲਾ ਲੱਗਿਆ ਵਾ।
ਬਾਜਨ ਵੀ ਦੇਖ ਤੂੰ, ਵੱਡੀ ਗੱਡੀ ਜਾਊ,
ਹੂੰ ਵਜਨ ਫੁੱਲ ਆ ਜੀ, ਸ਼ਾਈਨਿੰਗ ਵੱਡੀ ਗੱਲ, ਸ਼ਾਈਨਿੰਗ ਫੁੱਲ ਆ।
ਵੱਡੀ ਗੱਡੀ ਜਾਣਾ ਇਹਨੇ।
ਜਮਾ ਜਮਾ ਜਮਾ।
ਬਲੈਰੋ ਚ।
ਆਹ ਦੇਖੋ ਲੇਵੇ ਦੀ ਫਿਟਿੰਗ ਫੁਟਿੰਗ ਕਰੋ ਚੈੱਕ।
ਕੱਦ ਦੇਖ ਤੂੰ ਮੇਰੇ ਏਡਾ।
ਹੂੰ, ਜਮਾ ਜਮਾ ਵੀਰੇ, ਲਿਆਓ ਜੀ।
ਮੈਂ ਇਹ ਨਹੀਂ ਰੀਸ ਕਰਦੀ ਯਾਰ ਇੱਕ ਤਰ੍ਹਾਂ ਦੀ।
ਬਾਕੀ ਡੱਬ ਪ੍ਰਿੰਟ ਜਿਵੇਂ ਜਿਵੇਂ ਚਾਹੀਦੇ ਉਵੇਂ ਹੀ ਆ।
ਉਹ ਵੀ ਆ, ਹਾਂ ਮੂੰਹ ਦੇਖ, ਦਿਖਾਈ ਮੂੰਹ ਮਾ ਕਿੰਨਾ ਚੰਗਾ ਬੈਠਦਾ।
ਆਹ ਫੇਸ ਚੰਗਾ ਲੈ ਚਲੋ ਜੀ। ਤੇ ਬਾਕੀ ਦਾ ਤਾਂ ਤੋਂ ਪ- ਪਰਲੇ ਵਰਗੀ ਪਈ ਆ ਪੱਧਰ।
ਬਾਲੀ ਚੌੜੀ ਆ ਯਾਰ। ਛੇ ਬਾਈ ਛੇ ਬਾਈ ਬਾਈ ਬਾਲੀ ਕਰੀ ਯਾਰ ਬੈਠਦੀ ਹੈ।
ਹੂੰ, ਬਾਕੀ ਪੱਧਰ ਪੱਧਰ ਪੁੱਧਰ ਫੁੱਲ। ਹੂੰ, ਆਹ ਦੇਖੋ ਜੀ।
ਦੋ ਤਾਂ ਉਸ ਅਠਾਈ ਕਿਲੋ ਦੇਣਾ, ਪੱਚੀ ਮੰਨ ਜਿਹੜਾ ਮਰਜ਼ੀ ਲੈ ਲੈ ਯਾਰ।
ਹੂੰ, ਤੇ ਬਾਕੀ ਦਾ ਚੰਗੀ ਆ, ਐ ਨਹੀਂ ਹੈਗੀ ਵੀ ਜੇ ਵੇਟ ਹੋਊਗਾ ਤਾਂ ਹੀ ਦੁੱਧ ਦੇਣਾ।
ਹਾਂ ਹਾਂ, ਦੁੱਧ ਚਰਬੀ ਨਹੀਂ ਹੋਣਾ ਯਾਰ, ਚਰਬੀ ਦੇ ਠੰਡੀ ਬਾਈ।
ਚਾਰ ਬਿਨਾਂ। ਓਕੇ ਜੀ। ਕਿੰਨੇ ਪੈਸੇ ਆ ਬਾਈ ਇਹਦੇ?
ਬਾ ਫੋਨ ਦੀ ਕਰਾਂ ਵੇਚਣ ਵਾਲੀ ਗੱਲ ਆ।
ਆ ਦੇਖ, ਆ ਦੇਖੋ, ਖਿੱਚੋ ਮੜਾ ਲੇਵਾ, ਦੇਖੋ ਜੀ।
ਲੈ ਇਹਦਾ ਰਾਵਣ ਵਾਂਗੂ ਬਾਤ ਆ
ਹੂੰ, ਇਹਦਾ ਵੀ ਮੁੱਲ ਫੋਨ ਤੇ, ਦੋਨਾਂ ਦੇ ਮੁੱਲ ਫੋਨ ਤੇ ਰਹਿਣਗੇ।
ਫੋਨ ਤੇ।
ਚੰਗੇ ਤੁਹਾਨੂੰ ਨਗੀਨਾ ਪੀਸ ਦਿਖਾਤੇ ਆ ਜੀ।
ਦੋਵੇਂ ਆ ਟੌਪ ਦੇ ਪੀਸ ਆ, ਇਹ ਨਹੀਂ ਗੱਲ ਬਾਈ ਘਰੇ ਰੱਖਣ ਵਾਲੇ ਆ।
ਹੂੰ, ਜਮਾ ਟੌਪ ਦੇ ਵੀਰੇ, ਟੌਪ ਦੇ, ਜਮਾ ਘਰੇ ਰੱਖਣ ਵਾਲੇ ਪੀਸ ਆ।
ਹਾਂ,
ਤੇ ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਚੌਕੇ ਤੋਂ ਆਪਾਂ ਵੀਡੀਓ ਤੁਹਾਨੂੰ ਕਵਰ ਕਰਕੇ ਦਿੱਤੀ ਆ। ਤੇ ਨੰਬਰ ਬੋਲ ਦਿਓ ਜੀ ਫਿਰ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਵਾਲੀ।
ਤਹਿਸੀਲ ਵਾਲਿਆਂ।
ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਵਧੀਆ ਗੀਤ ਨੇ।